ਅੱਜ ਅਸੀਂ ਧਰਨੇ ਦਾ 77ਵਾਂ ਦਿਨ ਸੀਗਾ ਜੀ ਸੀਵਰੇਜ ਬੋਰਡ ਦੀ ਸਾਡੀ ਇੱਕੋ ਹੀ ਮੰਗ ਹੈ ਸਾਰੇ ਸ਼ਹਿਰ ਦੀ ਅਸੀਂ 77 ਦਿਨਾਂ ਤੋਂ ਲਗਾਤਾਰ ਬਸਸਟੈਂ ਟਿਕਰਿਆ ਚੌਂਕ ਦੇ ਵਿੱਚ ਬੈਠੇ ਹੋਏ ਹਾਂ ਪਰ ਇਹ ਗੂੰਗੀ ਬੋਲੀ ਸਰਕਾਰ ਜਾਂ ਇਹ ਬਿਸ਼ਰਮ ਐਮਐਲਏ ਇਹਨਾਂ ਨੂੰ ਅਸੀਂ ਬੈਠੇ ਦਿਖ ਨਹੀਂ ਰਹੇ ਕੜਾਕੇ ਦੀ ਠੰਡ ਦੇ ਵਿੱਚ ਆ ਪੈਂਦੇ ਮੀਹ ਦੇ ਵਿੱਚ ਜਿਹੜੇ ਸ਼ਹਿਰ ਦੇ ਲੋਕ ਨੇ ਐਮਸੀ ਸਾਹਿਬਾਨ ਨੇ ਜਥੇਬੰਦੀਆਂ ਦੇ ਆਗੂ ਨੇ ਇੱਥੋਂ ਦੀ ਸ੍ਰੋਜ ਐਮਐਲਏ ਸਾਹਿਬ ਲੰਘਦੇ ਨੇ ਰੋਡ ਡੀਸੀ ਸਾਹਿਬ ਲੰਘਦੇ ਨੇ ਜਾ ਅਸੀਂ ਸਰਕਾਰ ਦੇ ਕੰਨਾਂ ਤੱਕ ਗੱਲ ਰੋਜ਼ ਛੋੜੇ ਮਾਧਮ ਰਹੀ ਪਹੁੰਚਾਉਣੇ ਆ ਮੀਡੀਆ ਦੇ ਰਾਹੀਂ ਪਰ ਇੱਕ ਬੂੰਗੀ ਵਾਲੀ ਸਰਕਾਰ ਜਾਂ ਇਹ ਐਮਐਲਏ ਸਾਹਿਬ ਇਹ ਰੋਜ਼ ਉਥੋਂ ਹੀ ਨੰਗ ਜਾਂਦੇ ਨੇ ਤੇ ਕੁਰਸੀਆਂ ਨਿਗਮਾਂ ਦੇ ਚੇ ਨੇ ਹੁਣੇ ਪਹਿਲਾਂ ਇਥੋਂ ਵੋਟਾਂ ਗੱਪ ਮਾਰ ਕੇ ਲੱਗੇ ਹੁਣ ਇਹ ਗਏ ਦਿੱਲੀ ਗਏ ਨੇ ਉੱਥੇ ਗੱਪ ਮਾਰਨ ਤੇ ਲੱਗੇ ਉਹਨੇ ਵੀ ਜਾ ਕੇ ਪੰਜਾਬ ਦੇਖੋ ਸੀ ਸੋਨੇ ਦੀ ਚਿੜੀ ਬਣਾਤਾ ਪਰ ਅਸਲ ਦੇ ਵਿੱਚ ਪੰਜਾਬ ਖਾਸ ਕਰਕੇ ਮਾਨਸਾ ਨੱਕ ਦਾ ਰੂਪ ਧਾਰਨ ਕਰ ਚੁੱਕਿਆ ਹਰੇਕ ਗਲੀ ਦੇ ਵਿੱਚ ਹਰੇਕ ਮਹੱਲੇ ਦੇ ਵਿੱਚ ਵਿਦਿਅਕ ਅਦਾਰੇ ਮੂਰੇ ਧਾਰਮਿਕ ਸੰਸਥਾਵਾਂ ਮੂਰੇ ਸਕੂਲਾਂ ਮੂਰੇ ਹਸਪਤਾਲਾ ਮੂਰੇ ਗੋਡੇ-ਗੋਡੇ ਪਾਣੀ ਹੈ ਆ ਤੁਸੀਂ ਐਮਐਲਏ ਸਾਹਿਬ ਦਾ ਬਾਰ ਦੇਖੀ ਜਾਂਦੇ ਹੋ ਇੱਥੇ ਵੀ ਜਦੋਂ ਕੋਈ ਆਪਦੇ ਬਾਰ ਮੂਰੇ ਨਿਸ਼ਗਾਰ ਸਕਦੇ ਫਿਰ ਉਹ ਕਿਸਦਾ ਕੀਦਾਰੂਗਾ ਤਾਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਐਮਐਲਏ ਸਾਹਿਬ ਨੂੰ ਕਿ ਜੇ ਤੁਸੀਂ ਕੰਮ ਕਰਨ ਦੇ ਵਿੱਚ ਨਾ ਕਾਮਯਾਬ ਹੋ ਤਾਂ ਕਿਰਪਾ ਕਰਕੇ ਲੋਕਾਂ ਦਾ ਧੋਖਾ ਨਾ ਕਰੋ ਅਸਤੀਫਾ ਦਿਓ ਕਿਉਂਕਿ ਮੇਰੇ ਸੁਣਨ ਦੇ ਵਿੱਚ ਇਹ ਆਈ ਹੈ ਵੀ ਜਿੱਥੇ-ਜਿੱਥੇ ਜਿਮਨੀ ਚੌਣ ਹੁੰਦੀ ਹੈ ਉੱਥੇ-ਉੱਥੇ ਵਿਕਾਸ ਵਧਿਆ ਹੋ ਜਾਂਦਾ ਤਾਂ ਐਮਐਲਏ ਸਾਹਿਬ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਇਕਸਤੀਫਾ ਦਿਓ ਤਾਂ ਕਿ ਤੁਹਾਡਾ ਅਸਤੀਫਾ ਮਨਜ਼ੂਰ ਹੋ ਸਕੇ ਤੇ ਅਸੀਂ ਜਿਹੜੇ ਮਾਨਸਾ ਦੇ ਲੋਕ ਨਰਕ ਦਾ ਨਰਕ ਦੀ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਨੇ ਉਹ ਆਪਣਾ ਜੇ ਜਿੰਮੀ ਛੋੜੋਗੇ ਤਾਂ ਸ਼ਾਇਦ ਥੋੜਾ ਬੋਤਾ ਉਹਨਾਂ ਨੂੰ ਰਾਹਤ ਮਿਲ ਸਕੇ ਸੀਵਰ ਦੀ ਨਿਕਾਸੀ ਵਾਸਤੇ ਕਰ ਰਹੇ ਹਾਂ ਜੀ ਮੰਗ ਸੀਵਰ ਦੀ ਨਿਕਾਸੀ ਦਾ ਪੱਕਾ ਹੱਲ ਕਰਾਉਣ ਵਾਸਤੇ 77 ਦਿਨ ਸਾਨੂੰ ਅੱਜ ਧਰਨੇ ਨੂੰ ਹੋ ਚੁੱਕੇ ਨੇ ਐਮਐਲਏ ਸਾਡੇ ਸਾਹਿਬ ਨੇ ਵੀ ਸਾਡੀ ਸਾਰ ਨਹੀਂ ਲਈ ਕਿਸੇ ਪ੍ਰਸ਼ਾਸਨ ਨੇ ਸਾਡੀ ਸਾਰ ਨਹੀਂ ਲੈਂਦੀ ਹੈਗੀ ਇੱਥੇ ਅਸੀਂ ਅੱਜ ਇਹ ਜਿਹੜਾ ਧਰਨਾ ਸੀਗਾ 12 ਤਰੀਕ ਦਾ ਕਈ ਦਿਨਾਂ ਤੋਂ ਇਹ ਰੱਖਿਆ ਸੀਗਾ ਟਾਈਮ ਉਹਦਾ بارش ਹੋਣ ਕਰਕੇ ਪਾਣੀ ਖੜਨ ਕਰਕੇ ਇਹ ਜਿਹੜਾ ਧਰਨਾ ਜਿਹੜਾ ਸਾਡਾ ਥੋੜਾ ਜਿਹਾ ਕੱਠ ਘਟਿਆ ਅਸੀਂ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਇੱਕ ਦਿਨ ਜ਼ਰੂਰ ਕੱਢੋ ਜਿੱਤੇ ਸਾਡੀ ਇਸ ਧਰਨੇ ਤੋਂ ਕਾਲ ਹੋਈ ਸਾਰੇ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਸਾਰਿਆਂ ਨੂੰ ਹੱਥ ਜੋੜ ਕੇ ਸਾਡੀ ਬੇਨਤੀ ਹੈ ਸਾਡੇ ਕਾਉਂਸਲਰਾਂ ਨਾਲ ਵੀ ਬੇਨਤੀ ਹੈ ਚਾਰ ਕਾਉਂਸਲਰ ਤਾਂ ਸਾਡੇ ਨਾਲ ਪੰਜ ਹੈਗੇ ਹੀ ਆ ਅਸੀਂ ਇਹ ਵੀ ਕਹਿਨੇ ਆ ਵੀ ਸਾਰੇ ਬਾਕੀ ਕੌਂਸਲਰ ਵੀ ਇਹ ਕੋਈ ਇਕੱਲੇ ਰਾਮਪਾਲ ਦਾ ਕੰਮ ਨਹੀਂ ਇਕੱਲੇ ਗੋਗੇ ਦਾ ਕੰਮ ਨਹੀਂ ਜਾਂ ਇਕੱਲੇ ਜੀਤ ਦਾ ਜਾਂ ਕਾਂਸੇ ਦਾ ਕੰਮ ਨਹੀਂ ਇਹ ਸ਼ਹਿਰ ਵਾਸੀਆਂ ਦਾ ਕੰਮ ਹੈ ਐਮਐਲਏ ਸਾਹਿਬ ਦਾ ਵੀ ਇਹ ਕੰਮ ਹੈ ਐਮਐਲਏ ਸਾਹਿਬ ਕਹਿਣ ਸਰਕਾਰ ਤੋਂ ਤੁਰੰਤ ਪੈਸਾ ਜਾਰੀ ਕਰਾਉਣ ਸੇ ਇਥੇ ਧਰਨੇ ਦਾ ਤੇ ਹੱਲ ਕਰਨ ਕੋਈ ਅੱਜ ਮਿੱਤੇ ਦੇ ਬਾਰੇ ਕਿ ਤੁਹਾਡਾ ਹਸਪਤਾਲ ਸੀ ਐਮਐਲਏ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਐਮਐਲਏ ਸਾਹਿਬ ਨਾਲ ਕੋਈ ਸਾਡੀ ਹਜੇ ਗੱਲ ਨਹੀਂ ਹੋਈ ਜੀ ਐਮਐਲਏ ਸਾਹਿਬ ਘਰ ਨਹੀਂ ਹੈਗੇ ਦਿੱਲੀ ਐ ਵਿਧਾਨ ਸਭਾ ਚੋਣਾਂ ਚੱਲੀ ਜਾਂਦੀਆਂ ਉਧਰ ਉਲਝੇ ਹੋਏ ਆ ਇੱਥੇ ਸ਼ਹਿਰ ਦੇ ਵਿੱਚ ਪਾਣੀ ਆ ਜਿਹੜਾ ਉਹ ਗੁੱਡੇ-ਗੁੱਡੇ ਖੜਾ ਹੈ ਜੀ ਅਸੀਂ ਅੱਜ ਸਾਡੇ ਮਾਨਸਾ ਦੇ ਐਮ.ਐਲ.ਏ. ਵਿਜੇ ਸਿੰਘਲਾ ਜੀ ਉਹਨਾਂ ਦੇ ਬਾਰ ਮੂਰੇ ਇਸ ਲਈ ਆਏ ਆ ਕਿ 70 ਦਿਨਾਂ ਤੋਂ ਸਾਡੇ ਸ਼ਹਿਰ ਦੇ ਕੁਝ ਐਮ.ਸੀ.ਆਂ ਦੀ ਪਹਿਲ ਕਦਮੀ ਕਰਕੇ ਧਰਨਾ ਚੱਲ ਰਿਹਾ ਹੈ ਮਤਲਬ ਬਸ ਸਟੈਂਡ ਦੇ ਉੱਤੇ ਕਿ ਮਾਨਸਾ ਦਾ ਸੀਵਰੇਜ ਸਿਸਟਮ ਬਿਲਕੁਲ ਖਲਾਕ ਹੋ ਗਿਆ ਸਾਰੀਆਂ ਗਲੀਆਂ ਕੀ ਮੇਨ ਰੋਡ ਮੁਹੱਲਿਆਂ ਦੇ ਵਿੱਚ ਗੰਦਾ ਪਾਣੀ ਜਿਹੜਾ ਆ ਉਹ ਖੜਾ ਆ ਤਾ 70 ਦਿਨ ਤੋਂ ਕਹਿ ਰਹੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਤਾਂ ਇਹ ਇਹ ਮਤਲਬ ਇਹ ਸਾਡੇ ਨੁਮਾਇੰਦੇ ਨੇ ਜਿੱਤੇ ਹੋਏ ਵੋਟਰਾਈ ਇਹਨਾਂ ਨੇ ਇੱਕ ਵਾਰੀ ਆ ਕੇ ਸਾਡੇ ਉਹ ਜਿਹੜੇ ਸੰਘਰਸ਼ ਕਰਨ ਦੇ ਸਾਥੀ ਉਹਨਾਂ ਨਾਲ ਗੱਲ ਤੱਕ ਨਹੀਂ ਕੀਤੀ ਗਈ ਸੋ ਇਸ ਕਰਕੇ ਅੱਜ ਇਹਨਾਂ ਨੂੰ ਸੁੱਤਿਆਂ ਨੂੰ ਅਸੀਂ ਇੱਕ ਹਲਾਰਾ ਦੇਣ ਲਈ ਆਏ ਆ ਕਿ ਸਾਡੀ ਗੱਲ ਸੁਣੋ ਤੇ ਸਰਕਾਰ ਤੱਕ ਪਹੁੰਚਾਓ ਕਹਿਣ ਨੂੰ ਇਹ ਕਹੀ ਜਾਂਦੇ ਕਿ 44 ਕਰੋੜ ਰੁਪਇਆ ਆ ਗਿਆ ਮਾਨਸਾ ਦੇ ਸੀਵਰੇਜ ਲਈ ਪਰ ਉਹ ਕਿਤੇ ਵੀ ਅਜੇ ਕਾਰਵਾਈ ਸ਼ੁਰੂ ਨਹੀਂ ਹੋਈ ਕੱਲ ਥੋੜੀ ਜੀ بارش ਹੋਈ ਆ ਤਾਂ ਸਾਰੀਆਂ ਗਲੀਆਂ 'ਚ ਤੁਸੀਂ ਦੇਖ ਲਓ ਗੋਡੇ-ਗੋਡੇ ਪਾਣੀ ਆ ਬਿਨਾਂ بارش ਤੋਂ ਵੀ ਕਿਉਂਕਿ ਸੀਵਰੇਜ ਤੇ ਪਾਣੀ ਦੀ ਨਿਕਾਸੀ ਨਹੀਂ ਕਿਸੇ ਪਾਸੇ ਹੈਗੀ। ਸੋ ਇਸ ਕਰਕੇ ਇਸ ਮੰਗ ਨੂੰ ਲੈ ਕੇ ਆਏ ਆ ਕਿ ਸਰਕਾਰ ਸਾਡੀ ਗੱਲ ਸੁਣੇ ਤੇ ਮਾਨਸਾ ਦੇ ਸੀਵਰੇਜ ਦਾ ਹੱਲ ਕਰੇ।